ਸੌ ਵੱਛੀ ਦੇ ਵਿੱਚੋਂ ਜਿੱਤ ਕੇ ਪਹਿਲੇ ਨੰਬਰ ਤੇ ਆਈ ਆ ਬਾਈ।
ਸਟਾਰਟਿੰਗ ਤੋਂ ਹਫ਼ਤੇ ਤੋਂ ਫੀਡ ਲਾ ਦਿੰਦੇ ਇਹਨਾਂ ਨੂੰ।
ਠੀਕ ਹੈ।
ਹਾਂਜੀ, ਦੁੱਧ ਦੇ ਨਾਲ ਢਾਈ ਕਿਲੋ ਮਾਰਨਿੰਗ, ਪੰਜ ਮਹੀਨੇ ਵੀਹ ਦਿਨ ਦੀ ਹੈ ਜੀ।
ਪੰਜ ਮਹੀਨੇ ਵੀਹ ਦਿਨ ਦੀ ਬਾਈ ਦੀ ਨਾ ਵੱਛੀ ਆ ਜਿਹੜੀ, ਉਹ ਪਹਿਲੇ ਨੰਬਰ ਤੇ ਆਈ ਆ। ਤੇ ਆਪਾਂ ਤੁਹਾਨੂੰ ਸਾਰੀ ਸਾਰੀ ਜਾਣਕਾਰੀ ਦਿੰਨੇ ਆ। ਤੇ ਪਹਿਲਾਂ ਤੁਹਾਨੂੰ ਵੱਛੀ ਦਿਖਾ ਦਈਏ, ਮੂੰਹ ਮੱਥਾ ਦੇਖ ਲਓ ਬਾਈ ਪਹਿਲਾਂ। ਬਾਈ, ਕੀ ਹਾਲ ਚਾਲ ਆ? ਠੀਕ ਹੋ ਬਾਈ?
ਬਹੁਤ ਵਧੀਆ ਜੀ, ਹੋਰ ਠੀਕ ਹੈ, ਤੁਹਾਨੂੰ ਵੀ ਬਹੁਤ ਵਧੀਆ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਕਿ ਆਪਣਾ ਜਿਹੜਾ ਜਾਨਵਰ ਆ, ਉਹ ਪਹਿਲੇ ਨੰਬਰ ਤੇ ਆਇਆ ਹਨਾ।
ਹਾਂਜੀ ਹਾਂਜੀ।
ਬਾਈ, ਇੱਕ ਵਾਰੀ ਨਾ ਸਾਰਿਆਂ ਨੂੰ ਆਪਣਾ ਪਿੰਡ ਤੇ ਐਡਰੈਸ ਦੱਸ ਦੇ ਵੀ ਕਿੱਥੋਂ ਆਏ ਆ ਬਾਈ ਆਪਾਂ।
ਪਿੰਡ ਮੇਰਾ ਗੋਂਦਵਾਲਾ ਜੀ, ਰਾਏਕੋਟ ਦੇ ਨੀਅਰ ਹੈ ਜੀ, ਤਹਿਸੀਲ ਰਾਏਕੋਟ ਆ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਲੁ- ਲੁਧਿਆਣੇ ਜ਼ਿਲ੍ਹੇ ਤੋਂ ਆਇਆ ਬਾਈ, ਗੋਂਦਵਾਲ ਪਿੰਡ ਤੋਂ ਹਨਾ। ਕਿੰਨੇ ਚਿਰ ਦੀ ਹੈ ਬਾਈ ਇਹ ਹੁਣ?
ਸਾਰੇ ਪੰਜ ਪੰਜ ਮਹੀਨੇ ਵੀਹ ਦਿਨ ਦੀ ਹੈ ਜੀ।
ਪੰਜ ਮਹੀਨੇ ਵੀਹ ਦਿਨ ਦੀ।
ਹਾਂਜੀ ਹਾਂਜੀ।
ਤੇ ਬਾਈ, ਕਿਹੜੇ ਕੰਪੀਟੀਸ਼ਨ ਚ ਪਾਈ ਸੀਗੀ ਇਹ?
ਸਾਰੇ ਮਿਲਕ ਟੀ ਚ ਪਾਈ ਸੀ।
ਅੱਛਾ, ਬਾਈ ਜਾਂਦੇ ਬਾਈ, ਬਾਈ ਜਾਂਦੇ ਬਾਈ ਜਾਂਦੇ, ਠੀਕ ਆ। ਅੱਛਾ, ਜਿਹੜੇ ਮਿਲਕ ਟੀਥ ਦੇ ਵਿੱਚ ਸੀਗੀ ਇਹ, ਠੀਕ ਹੈ।
ਹਾਂਜੀ ਹਾਂਜੀ।
ਤੇ ਪੰਜ ਮਹੀਨਿਆਂ ਦੀ ਆ ਬਾਈ ਹੈ।
ਹਾਂਜੀ
ਕਿੰਨੀਆਂ ਕੁ ਵੱਛੀਆਂ ਸੀ ਬਾਈ ਰਿੰਗ ਦੇ ਵਿੱਚ ਉੱਥੇ?
ਸਰ, ਇਹਦੇ ਨਾਲ ਸੌ ਦੇ ਨੀਅਰ ਸੀਗੀਆਂ।
ਸੌ ਦੇ ਨੀਅਰ ਸੀਗੀਆਂ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਦੋਸਤੋ, ਸੌ ਦੇ ਨੀਅਰ ਸੀਗੀਆਂ ਤੇ ਸੌ ਵੱਛੀ ਦੇ ਵਿੱਚੋਂ ਜਿੱਤ ਕੇ ਪਹਿਲੇ ਨੰਬਰ ਤੇ ਆਈ ਆ ਬਾਈ। ਅੱਛਾ ਬਾਈ, ਇਹ ਕਿਹੜੇ ਸੀਮਨ ਦੀ ਆ ਹੁਣ ਇਹ?
ਇਹ ਸਰ ਜੀ ਅੰਗਰਾਜ ਦੀ ਆ ਤੇ ਮਾਂ ਦੀ ਹੈਗੀ ਉਹ ਸਟ੍ਰਾਈਕ ਦੀ, pdfa ਦਾ ਜੀ।
ਠੀਕ ਹੈ ਜੀ। pdfa ਦੀ।
ਹਾਂਜੀ, ਨਾਨੀ ਜੋਬਨੀ ਦੀ ਹੈ ਜੀ।
ਠੀਕ ਠੀਕ ਹੈ, ਸਾਰਾ ਰਿਕਾਰਡ ਆ ਬਾਈ ਤੁਹਾਡੇ ਕੋਲ।
ਸਾਰਾ ਡਾਟਾ ਜੀ।
ਤੇ ਕਿੰਨੇ ਕੁ ਪਸ਼ੂ ਰੱਖਦੇ ਆ ਬਾਈ ਆਪਾਂ ਉੱਥੇ?
ਸਰ, ਆਪਣੇ ਕੋਲ ਵੀਹ ਵੀਹ ਦੇ ਨੀਅਰ ਹੈਗਾ, ਵੀਹ ਦੇ ਨੀਅਰ ਹੈਗਾ ਜੀ ਐਨੀਮਲ।
ਠੀਕ ਹੈ ਬਾਈ।
ਉਹਦੇ ਵਿੱਚ ਸਾਡੇ ਕੋਲ ਹੈਗੀਆਂ ਪੰਜ ਤੋਂ ਸੱਤ ਜਰਸੀ ਹੈ ਜੀ ਤੇ ਦਸ ਤੋਂ ਬਾਰਾਂ ਸਾਡੇ ਕੋਲ ਹੈਗੀਆਂ ਐਚਐਫ ਜੀ।
ਠੀਕ ਹੈ ਬਾਈ। ਠੀਕ ਹੈ।
ਹਾਂਜੀ ਸਰ।
ਕੋਈ ਹੋਰ ਵੀ ਪਸ਼ੂ ਪਾਇਆ ਸੀ ਬਾਈ ਮੇਲੇ ਦੇ ਵਿੱਚ ਆਪਾਂ?
ਨਹੀਂ ਸਰ, ਕੱਲੇ ਇਹੀ ਪਾਈ ਸੀ ਜੀ।
ਇਹੀ ਪਾਈ ਸੀਗੀ ਤੇ ਆਪਣਾ ਇਹੀ ਨਾਮ ਲਿਆ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹ ਬਾਈ ਫਿਰ ਤੁਸੀਂ ਜਿਵੇਂ ਹੁਣ ਕਈ ਵਾਰੀ ਕਹਿੰਦੇ, ਅਗਲਾ ਕਹਿੰਦਾ ਵੀ ਤਿਆਰ ਕਿਵੇਂ ਕਰਦੇ ਹੋ ਬਾਈ ਫਿਰ ਇਹ ਤੁਸੀਂ?
ਸਰ, ਤਿਆਰ ਅਸੀਂ ਸਟਾਰਟਿੰਗ ਤੋਂ ਹਫ਼ਤੇ ਤੋਂ ਫੀਡ ਲਾ ਦਿੰਦੇ ਇਹਨਾਂ ਨੂੰ।
ਠੀਕ ਹੈ।
ਹਾਂਜੀ, ਦੁੱਧ ਦੇ ਨਾਲ ਢਾਈ ਕਿਲੋ ਮਾਰਨਿੰਗ ਦੁੱਧ, ਢਾਈ ਕਿਲੋ ਸ਼ਾਮ ਨੂੰ ਤੇ ਦੋ ਟਾਈਮ ਦੁੱਧ, ਤੇ ਅਸੀਂ ਨਾਲ ਕਾਫ ਸਟਾਰਟਰ ਫੀਡ ਸਟਾਰਟ ਕਰਦੇ ਜੀ ਤਿੰਨ ਮਹੀਨੇ ਤੱਕ।
ਠੀਕ ਹੈ। ਠੀਕ ਹੈ, ਤਿੰਨ ਮਹੀਨੇ ਤੱਕ।
ਉਸ ਤੋਂ ਬਾਅਦ ਅਸੀਂ ਹਰਾ ਪੱਠਾ ਜਮਾ ਨਹੀਂ ਪਾਉਂਦੇ ਇਹਨਾਂ ਨੂੰ ਤੇ ਉਸ ਤੋਂ ਬਾਅਦ ਵੀ ਨਾਲ ਤੂੜੀ ਪਾਉਣ ਲੱਗ ਜਾਂਦੇ ਫੀਡ 'ਚ।
ਠੀਕ ਹੈ ਬਾਈ। ਠੀਕ ਹੈ, ਤੂੜੀ ਤੇ ਫੀਡ ਚੱਲਦੀ।
ਹਾਂਜੀ, ਤੂੜੀ ਤੇ ਫੀਡ ਜੀ, ਨਾਲ ਪਾਣੀ।
ਠੀਕ ਠੀਕ ਹੈ, ਨਾਲ ਪਾਣੀ ਬਾਈ।
ਹਾਂਜੀ, ਪ੍ਰੋਪਰ ਇਹਦੇ ਕੋਲੇ ਚਾਹੀਦਾ ਜੀ, ਇਹ ਖੁੱਲੀ ਚਾਹੀਦੀ ਹੈ।
ਇਹ ਚੀਜ਼ਾਂ ਤੇ ਤਿਆਰ। ਅੱਛਾ, ਖੁੱਲੀ ਚਾਹੀਦੀ ਹੈ ਬਾਈ।
ਹਾਂਜੀ ਹਾਂਜੀ
ਠੀਕ ਹੈ। ਲੈ ਵੀ ਦੋਸਤੋ, ਸੌ ਵੱਛੀ ਦੇ ਵਿੱਚੋਂ ਬਾਈ ਪਹਿਲਾ ਨੰਬਰ ਜਿੱਤਿਆ ਹੈਗਾ। ਥੋੜੀ ਥੱਕੀ ਹੋਈ ਆ, ਤਾਂ ਕਰਕੇ ਬੈਠ ਗਈ ਆ ਇਹ।
ਹਾਂਜੀ। ਥੱਕੀ ਜ਼ਿਆਦਾ ਹਰੇਕ ਹੀ ਠਾ ਲੈਂਦਾ।
ਹਾਂ, ਸਹੀ ਗੱਲ ਆ ਨਾ, ਹਰੇਕ ਠਾਲਾਂ ਦਾ ਬਈ, ਤਾਂ ਕਰਕੇ ਨਾ ਥੋੜੀ ਇਹਨੂੰ ਥੱਕ ਗਈ, ਤਾਂ ਕਰਕੇ ਇਹ ਹੁਣ ਬਹਿ ਗਈ ਇਹ ਪਹਿਲੇ ਨੰਬਰ ਤੇ।
ਫੈਨ ਫੈਨ ਫੋਲੋਇੰਗ ਪਹਿਲੇ ਹੀ ਜ਼ਿਆਦਾ ਸੀ।
ਅੱਛਾ ਬਾਈ, ਫੈਨ ਫੋਲੋਇੰਗ ਪਹਿਲੇ ਬਹੁਤ ਜ਼ਿਆਦਾ ਸੀ ਬਾਈ।
ਹਾਂਜੀ ਹਾਂਜੀ।
ਅੱਛਾ, ਜੱਜ ਸਾਹਿਬ ਆ ਗਏ, ਜੱਜ ਸਾਹਿਬ ਆ ਗਏ।
ਅੱਜ ਜੱਜ ਸਾਹਿਬ ਆ ਗਏ ਜੀ। ਸਰ ਜੀ, ਆਇਓ ਜੀ।
ਆ ਜਾਓ, ਆ ਜਾਓ ਸਰ, ਆ ਜਾਓ, ਆ ਜਾਓ
Can you can you tell me again what's her sire?
Sir, इसका ਸਰ ਬੀਐਫ ਇੱਕ ਆਪਣਾ ਅੰਗਰਾਜ ਮੁਗਲ ਮੁਗਲ ਡਾਟ ਅੰਗਰਾਜ ਮੁਗਲ dot
Very nice. I like the. She always look the same.
Same. हाँ जी,
ਜੀ।
Square, not not the the back is always straight. The leg.
या स्ट्रेट की मदर दिखा दो यार एक। Wait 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 wait. इसकी mother mother या
That's the mother. That's why she's got good legs. The mother has good legs.
या या
She's got the same legs.
Keep up the good work.
ਯਾਰ, ਇੱਕ ਪਿਕ, ਫਿਰ selfie.
One, Yes, I need to go with one.
One more.
ਇਸ
ਇਹ ਜੱਜ ਸਾਹਿਬਾਨ ਨੇ ਜੀ ਪੀਡੀਐਫ ਮੇਲੇ ਤੇ, ਜਿਹੜੀ ਜੱਜਸ ਫੋਰਮ ਤੋਂ ਆਉਂਦੇ ਨੇ ਇਹ, ਤੇ ਜੱਜਮੈਂਟ ਇਹਨਾਂ ਦੀ ਸੀਗੀ ਇਹ, ਤੇ ਇਹਨਾਂ ਨੇ ਬਹੁਤ ਸ਼ਲਾਘਾ ਕੀਤੀ ਕਿ ਇਹ ਜਿਹੜੀ ਵੱਛੀ ਆ ਇਹ ਬਹੁਤ ਵਧੀਆ ਹੈਗੀ, ਇਹਦੀਆਂ ਲੈਗਸ ਵਗੈਰਾ, ਇਹਦੀ ਸ਼ੇਪ ਵਗੈਰਾ ਵੀ ਬਹੁਤ ਵਧੀਆ ਹੈਗੀ।
Thank you. Have a nice Problem. She's got the best You got the best hair.
ਉਹਦੇ ਵਾਲ ਘੈਂਟ ਆ ਜਲਦੀ, ਜਿੱਦਾਂ ਬੈਸਟ ਹੈ ਉਹਦਾ ਵਾਲ ਘੈਂਟ ਆ।
ਠੀਕ ਹੈ ਬਾਈ, ਮੂਹਰੋਂ ਫੇਸ ਫੂਸ ਦਿਖਾ ਦਿਓ। ਤੇ ਆਹ ਦੇਖੋ ਬਾਈ, ਬਹੁਤ ਸੋਹਣੀ ਜਿਹੜੀ ਤਿਆਰ ਕੀਤੀ ਸੀਗੀ। ਤੇ ਬਾਈ ਅੱਗੇ ਤੋਂ ਫਿਰ ਉਹ ਕੰਪੀਟੀਸ਼ਨ ਲੜਦੇ ਰਹੋਗੇ?
ਹਾਂਜੀ ਹਾਂਜੀ ਸਰ, ਹਾਂਜੀ।
ਠੀਕ ਲੈ ਬਾਈ ਕਹਿੰਦਾ ਵੀ ਅੱਗੇ ਤੋਂ ਵੀ ਕੰਪੀਟੀਸ਼ਨ ਲੜਦੇ ਰਹਾਂਗੇ ਬਾਈ। ਤੇ ਬਾਈ ਬਹੁਤ ਵਧਾਈ ਦਾ ਪਾਤਰ ਹੈ ਬਾਈ, ਬਹੁਤ ਬਹੁਤ ਸ਼ੁਕਰੀਆ, thank you by, okay.
ਸੁਣੋ।